ਪਿਛਲੇ ਦਿਨੀ ਇਹ ਫੋਟੋਆਂ ਬਹੁਤ ਜ਼ਿਆਦਾ viral ਹੋਈਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਤੁਸੀਂ ਦੇਖੀਆਂ ਹੀ ਹੋਣਗੀਆਂ। ਕੀ ਤੁਹਾਨੂੰ ਪਤਾ ਇਹ ਕੌਣ ਨੇ? ਆਪਾਂ ਜਿਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਸਭ ਤੋਂ ਜਿਹੜੀ ਮੇਨ ਗੱਲ ਹੈ, ਤੁਸੀਂ ਸਾਰਿਆਂ ਨੇ ਟ੍ਰੇਲਰ ਵੇਖ ਹੀ ਲਿਆ ਹੋਣਾ Dhurandhar movie ਦਾ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਨਾਮ ਨੇ ਤੇ ਇਹ ਸਾਰੀ ਜਿਹੜੀ movie ਆ ਰਹੀ ਹੈ, ਇਹ realstory ਤੇ ਹੈ। ਤੁਸੀਂ ਵੇਖ ਲਓ, ਜੇ ਆਪਾਂ ਸਭ ਤੋਂ ਪਹਿਲੇ ਕਰੈਕਟਰ ਦੀ ਗੱਲ ਕਰੀਏ, ਜਿਹਦੇ ਵਿੱਚ ਬਹੁਤ ਗੰਦੇ ਤਰੀਕੇ ਨਾਲ arjunrampal ਨੂੰ ਤੁਸੀਂ ਵੇਖਿਆ ਹੋਣਾ ਕੀ ਕਰਦਾ ਦਿਖਾਇਆ ਗਿਆ, ਤੇ ਉਹ ਜਿਹੜਾ ਸਹੀ ਬੰਦਾ ਸੀ ਉਹਦਾ ਨਾਂ ਸੀਗਾ ਇਲਿਆਸ ਕਸ਼ਮੀਰੀ। ਬਹੁਤ ਹੀ ਘਟੀਆ ਬੰਦਾ ਸੀ ਉਹ, ਬਹੁਤ ਘਟੀਆ। ਇਹਦੇ ਵਿੱਚ ਤਾਂ ਕੁਛ ਵੀ ਨਹੀਂ ਦਿਖਾਇਆ ਗਿਆ। ਤੁਸੀਂ ਉਹਦਾ ਨਾਮ ਭਰ ਲਓ ਇਲਿਆਸ ਕਸ਼ਮੀਰੀ ਲਿਖ ਕੇ ਗੂਗਲ ਦੇ ਉੱਤੇ, ਤੁਹਾਨੂੰ ਪਤਾ ਲੱਗ ਜਾਊ ਵੀ ਕਿੰਨੀਆਂ ਘਟੀਆ ਬੰਦਾ ਸੀ ਤੇ ਕਿਹੜੀਆਂ ਉਹਨੇ ਹੱਦਾਂ ਪਾਰ ਕਰੀਆਂ ਸੀ। ਤੇ ਜਿਹੜਾ ਸੀਗਾ ਉਸਾਮਾ ਬਿਨ ਲਾਦੇਨ, ਉਹਦਾ ਇਹਨੂੰ ਸਕਸੈਸ ਕਿਹਾ ਜਾਂਦਾ ਸੀ। ਕੋਈ ਸ਼ਬਦ ਨਹੀਂ, ਬਹੁਤ ਜ਼ਿਆਦਾ ਘਟੀਆ ਬੰਦਾ ਸੀ, ਬਹੁਤ ਜ਼ਿਆਦਾ। ਬਾਕੀ ਤੁਸੀਂ ਵੇਖ ਹੀ ਲਈਆਂ, ਕੋਈ ਵੀ ਚੀਜ਼ ਜੇ ਬਣਦੀ ਹੈ ਤਾਂ ਕਿਸੇ ਚੀਜ਼ ਨੂੰ ਵੇਖ ਕੇ ਬਣਦੀ ਹੁੰਦੀ ਹੈ। ਇਹਦੇ ਵਿੱਚ ਹਜੇ ਉਵੇਂ ਨਹੀਂ ਦਿਖਾਇਆ ਗਿਆ ਜਿਵੇਂ ਉਹ ਰੀਅਲ ਲਾਈਫ ਵਿੱਚ ਸੀਗਾ, ਹੈਗਾ ਇਹ 'ਚ ਵੀ ਬਹੁਤ ਗਲਤ ਹੈ, ਪਰ ਰੀਅਲ ਲਾਈਫ 'ਚ ਇਦੋਂ ਵੀ ਗੰਦਾ ਸੀ। ਜੇ ਆਪਾਂ ਦੂਜੇ ਕਰੈਕਟਰ ਦੀ ਗੱਲ ਕਰੀਏ ਜਿਹਨੂੰ akshaykhanna ਨੇ ਨਿਭਾਇਆ, ਤਾਂ ਉਹਦਾ ਨਾਂ ਹੈਗਾ ਰਹਿਮਾਨ ਡਕੈਤ। ਇਹਦੀ ਇੱਕ ਅਲੱਗ ਹੀ ਦੁਨੀਆ ਸੀਗੀ ਤੇ ਲਿਹਾਰੀ ਨਾਂ ਦੀ, ਤੇ ਲਿਹਾਰੀ ਗੈਂਗ ਵੀ ਚਲਾਉਂਦਾ ਸੀਗਾ, ਬਹੁਤ ਵੱਡਾ ਗੈਂਗਸਟਰ ਸੀਗਾ। ਉਸ ਤੋਂ ਬਾਅਦ ਇਹ ਪੋਲੀਟਿਕਸ ਵੀ ਇਹਨੇ ਜੁਆਇਨ ਕਰੀ ਤੇ ਇਹਨੇ ਬਹੁਤ ਜ਼ਿਆਦਾ ਮਤਲਬ ਆਤੰਕ ਫੈਲਾਇਆ ਸੀਗਾ ਸਾਰੇ pakistan ਕਰਾਚੀ 'ਚ। ਤੇ ਤੁਸੀਂ ਇਹਦੇ ਬਾਰੇ ਵੀ ਗੂਗਲ ਤੇ ਸਰਚ ਮਾਰ ਕੇ ਦੇਖ ਸਕਦੇ ਹੋ। ਤੇ ਇਹਨਾਂ ਦੇ ਸਾਰੇ ਆਤੰਕ ਨੂੰ ਖਤਮ ਕਰਨ ਵਾਸਤੇ ਉਹਨਾਂ ਟਾਈਮਾਂ ਦੇ ਵਿੱਚ ਜਿਹੜਾ ਰੋਲ sanjaydutt ਸਾਹਿਬ ਨੇ ਨਿਭਾਇਆ, ਉਹਨਾਂ ਨਾਂ ਹੈਗਾ ਜੀ SSP Chaudhary Aslam. ਤੁਸੀਂ ਵੇਖ ਲਓ ਬੰਦੇ ਦਾ ਰੋਹਬ ਕਿਹੋ ਜਿਹਾ, ਤੇ ਉਹ ਬੰਦਾ ਡਰਦਾ ਨਹੀਂ ਸੀ। ਉਹਦੇ ਘਰ ਤੇ ਵੀ ਕਈ ਵਾਰੀ ਮਤਲਬ ਜਿਹੜਾ ISI ਉਹਨਾਂ ਨੇ ਬਲਾਸਟ ਵੀ ਕਰਾਇਆ ਸੀਗਾ, ਉਹਦੇ ਤੇ ਮਤਲਬ 10 ਕਿ 11 ਵਾਰੀ ਅਟੈਕ ਹੋਇਆ ਸੀਗਾ ਤੇ ਉਹਨੇ ਇਸ ਚੀਜ਼ ਨੂੰ ਖਤਮ ਕਰਾਇਆ ਸੀ। ਪਜਾਮਾ ਕੁੜਤਾ ਪਾ ਕੇ ਰੱਖਦਾ ਜ਼ਿਆਦਾਤਰ ਉਹ, ਤੁਸੀਂ video 'ਚ ਵੇਖ ਵੀ ਸਕਦੇ ਹੋ। ਤੇ ਇੰਟਰਵਿਊ ਦੇ ਵਿੱਚ ਵੀ ਬੜੇ ਧੜੱਲੇ ਨਾਲ ਬੋਲਦਾ ਹੁੰਦਾ ਸੀਗਾ, ਡਰਦਾ ਨਹੀਂ ਸੀ ਉਹ। ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਜਦੋਂ ISI ਦੁਆਰਾ ਇਹਦੀ ਗੱਡੀ ਦੇ ਮਗਰ ਦੋ ਗੱਡੀਆਂ ਲਾ ਕੇ, ਇੱਕ ਗੱਡੀ ਤਾਂ ਬਲਾਸਟ ਹੋ ਜਾਂਦੀ ਹੈ, ਇਹਦੇ ਮਗਰ ਜਿਹੜੀਆਂ ਦੋ ਗੱਡੀਆਂ ਲਾਈਆਂ ਸੀ ਉਹਨਾਂ ਚੋਂ, ਪਰ ਇਹ ਬਚ ਜਾਂਦਾ, ਪਰ ਦੂਜੀ ਗੱਡੀ ਨਾਲ ਇਹ ਮਤਲਬ ਨਾਲ ਹੀ ਚਲਾ ਜਾਂਦਾ, ਜਿਹਦੇ ਕਰਕੇ ਇਹ ਵੀ ਇਸ ਦੁਨੀਆ ਚਲਾ ਜਾਂਦਾ। ਬਾਕੀ ਜੇ ਆਪਾਂ ਗੱਲ ਕਰੀਏ ਅਜੀਤ ਡੋਵਾਲ ਸਾਹਿਬ, ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਦਾ ਕਿਰਦਾਰ ਨਿਭਾਇਆ rmadhavan ਸਾਹਿਬ ਨੇ, ਤੇ ਉਹਨਾਂ ਬਾਰੇ ਤਾਂ ਸਾਰੀ ਦੁਨੀਆ ਜਾਣਦੀ ਹੈ। ਬਹੁਤ ਘੈਂਟ ਤੇ ਬਹੁਤ ਗ੍ਰੇਟ ਅਫਸਰ ਨੇ, ਸਭ ਨੂੰ ਪਤਾ ਹੀ ਹੈ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਆਪਰੇਸ਼ਨ ਕਰੇ, ਜਿਨ੍ਹਾਂ ਕਰਕੇ ਅੱਜ ਆਪਾਂ ਸੁਰੱਖਿਅਤ ਵੀ ਹਾਂ। ਤੇ ਹੁਣ ਆਉਣੇ ਆ ਜੀ ਆਪਾਂ ਉਸੇ ਗੱਲ ਵਾਲੇ ਪਾਸੇ, ਜਿਹੜੀ ਮੈਂ ਗੱਲ ਕਰਕੇ ਹਟਿਆ ਵੀ Major Mohit Sharma ਦੀ। ਤੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਜਿਹੜੀ ਇਹ film ਬਣ ਰਹੀ ਹੈ ਇਹ Major Mohit Sharma ਦੀ ਸਟੋਰੀ ਦੇ ਉੱਤੇ ਹੈ, ਪਰ ਉਹਨਾਂ ਦੇ ਜਿਹੜੇ ਬ੍ਰਦਰ ਹੈ ਉਹਨਾਂ ਨੇ ਟਵੀਟ ਕੀਤਾ ਸੀਗਾ ਉਹਨਾਂ ਦੇ ਜਿਹੜੇ movie ਦੇ ਡਾਇਰੈਕਟਰ ਉਹਨਾਂ ਨੂੰ ਵੀ ਕੀ ਇਹ ਜਿਹੜੀ ਤੁਸੀਂ movie ਬਣਾ ਰਹੇ ਹੋ ਇਹ ਮੇਰੇ ਭਰਾ ਦੀ ਲਾਈਫ ਦੇ ਉੱਤੇ ਹੈ। ਤੇ ਇਹਦੇ ਜਵਾਬ 'ਚ ਉਹਨਾਂ ਨੇ ਰੀਟਵੀਟ ਕੀਤਾ ਸੀਗਾ ਵੀ ਨਹੀਂ ਜੀ, ਇਹ ਮਤਲਬ ਉਹਨਾਂ ਦੀ ਲਾਈਫ ਤੇ ਨਹੀਂ ਹੈ, ਅਗਰ ਜੇ ਹੁੰਦੀ ਤਾਂ ਤੁਹਾਡੇ ਤੋਂ ਪਰਮਿਸ਼ਨ ਲੈ ਕੇ ਬਣਾਈ ਜਾਂਦੀ।
ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਵੀ ਜਿਹੜੀ ਇਹ movie ਆ ਰਹੀ ਹੈ ਇਹ ਕਿਹਦੀ ਲਾਈਫ ਤੇ, ਕਿਉਂਕਿ ਟ੍ਰੇਲਰ ਵਿੱਚ ਉਹਨਾਂ ਨੇ ਬਾਕੀ ਸਾਰਾ ਕੁਝ ਦੱਸਤਾ। ਸਿਰਫ ਜੇ ਨਹੀਂ ਦੱਸਿਆ ਤਾਂ ਉਹ ਇਹ ਨਹੀਂ ਦੱਸਿਆ ਵੀ ਰਣਵੀਰ ਸਿੰਘ ਦਾ ਨਾਮ ਕੀ ਹੈ ਤੇ ਕਿਹੜੇ ਕਰੈਕਟਰ ਦੇ ਆਧਾਰ ਤੇ ਉਹ ਜਿਹੜੀ movie ਆ ਰਹੀ ਹੈ ਬਣੀ ਹੈ। ਤੇ ਬਾਕੀ ਇਹ realstory ਹੈ ਤੇ ਮੈਨੂੰ ਲੱਗਦਾ ਇਹਦੇ ਵਿੱਚ ਐਂ ਹੋਊਗਾ ਵੀ ਵੈਸੇ ਤਾਂ ਜੇ ਆਪਾਂ ਗੱਲ ਕਰੀਏ ਮੋਹਿਤ ਸ਼ਰਮਾ ਜੀ, ਉਹ ਵੀ ਗਏ ਸੀ pakistan ਦੇ ਵਿੱਚ ਤੇ ਉੱਥੇ ਜਾ ਕੇ ਮਤਲਬ ਉਹਨਾਂ ਨੇ ਆਖਿਆ ਸੀ ਵੀ ਐਂ ਕਰਕੇ ਵੀ ਮੇਰੇ ਜਿਹੜਾ ਬ੍ਰਦਰ ਆ ਉਹਨਾਂ ਨੂੰ ਆਰਮੀ ਨੇ ਮਤਲਬ ਖਤਮ ਕਰਤਾ, ਤਾਂ ਕਰਕੇ ਮੈਂ ਉਹਨਾਂ ਦਾ ਬਦਲਾ ਲੈਣਾ ਚਾਹੁੰਦਾ। ਉਦੋਂ ਬਾਅਦ ਉੱਥੇ ਰਹੇ ਉਹ, ਉੱਥੇ ਰਹਿ ਕੇ ਜਿਹੜੇ ਉਹਨਾਂ ਦੇ ਮੇਨ ਸੀਗੇ ISI ਦੇ ਮੇਨ ਆਪਾਂ ਕਹਿ ਸਕਦੇ ਦਰਿੰਦੇ, ਉਹਨਾਂ ਨੂੰ ਉਹਨਾਂ ਨੇ ਮਾਰ ਕੇ ਵਾਪਸ india ਆਏ ਸੀ। ਉਸ ਤੋਂ ਬਾਅਦ ਕਿਸੇ ਹੋਰ ਜੰਗ ਦੇ ਵਿੱਚ ਉਹ ਸ਼ਹੀਦੀ ਪਾ ਗਏ ਸੀਗੇ। ਤੇ ਪਰ ਹੁਣ ਜੇ ਆਪਾਂ ਗੱਲ ਕਰੀਏ ਇਹ movie ਵੀ ਮੇਰੇ ਹਿਸਾਬ ਨਾਲ ਹੈ ਉਸ ਟਾਈਪ ਦੀ, ਤੇ ਲੱਗਦਾ ਤਾਂ ਹੀ ਆ ਵੀ ਸਭ ਨੂੰ ਐਂ ਲੱਗਦਾ ਸੀ, ਮੈਨੂੰ ਕਿ ਸਭ ਨੂੰ ਲੱਗਦਾ ਸੀ ਵੀ Major Mohit Sharma ਤੇ ਬਣੀ ਹੋਣੀ ਹੈ। ਪਰ ਜਿਵੇਂ ਉਹਨਾਂ ਨੇ ਟਵੀਟ ਕਰਿਆ ਤੇ ਉਹਨਾਂ ਨੇ ਜਵਾਬ ਦਿੱਤਾ, ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਣ ਵਾਲਾ ਹੋਊਗਾ ਵੀ ਇਹ ਸਟੋਰੀ ਕਾਹ 'ਤੇ ਬਣੀ ਹੈ ਤੇ ਇਹ ਕਿੱਦਾਂ ਦੀ film ਹੋਊਗੀ। ਪਰ ਮੈਨੂੰ ਲੱਗਦਾ ਅੱਜ ਤੱਕ ਦੀ bollywood ਦੀ ਸਭ ਤੋਂ ਵਧੀਆ film ਹੋਣੀ ਹੈ ਇਹ, ਤੇ ਜਿਹਦੇ ਵਿੱਚ ਜਮਾਂ ਰਿਐਲਿਟੀ ਦਿਖਾਈ ਗਈ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੇ ਸਭ ਦੇ ਫੇਸ ਆ ਉਹ ਮੈਚ ਹੁੰਦੇ ਆ, ਭਾਵੇਂ ਉਹ ਡੋਵਾਲ ਸਾਹਿਬ ਨੇ ਤੇ ਭਾਵੇਂ sanjaydutt ਲਾ ਲਓ ਜਾਂ akshaykhanna ਲਾ ਲਓ ਜਾਂ arjunrampal ਲਾ ਲਓ ਤੇ ਜਾਂ ranbirsingh ਦਾ ਤਾਂ ਹੁਣ ਪਤਾ ਨਹੀਂ ਆਪਾਂ ਨੂੰ। ਤੇ ਪਹਿਲਾਂ ਜੋੜਿਆ ਜਾ ਰਿਹਾ ਸੀ ਵੀ ਮੋਹਿਤ ਸ਼ਰਮਾ ਨਾਲ ਮਿਲਦੇ ਆ, ਤੇ ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਉਮੀਦ ਆ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਣੀ ਹੈ। video ਨੂੰ ਵੱਧ ਤੋਂ ਵੱਧ share ਜ਼ਰੂਰ ਕਰਿਓ। ਜੇ ਕਿ realstory ਤੇ ਜਿਹੜੀ film ਬਣਦੀ ਹੈ ਨਾ ਤਾਂ ਲੋਕਾਂ 'ਚ ਥੋੜ੍ਹਾ ਉਤਸ਼ਾਹ ਵੱਧ ਜਾਂਦਾ। ਉਹਦੇ ਨਾਲ ਆਏਂ ਆ ਵੀ ਹੁਣ ਜਦੋਂ ਦੇ ਆਪਾਂ ਨੂੰ ਪਤਾ ਲੱਗਿਆ ਵੀ ਕਰੈਕਟਰ ਆਹ ਹੈ, ਤਾਂ ਉਹ ਬੰਦਾ ਹਰੇਕ ਸਰਚ ਮਾਰਦਾ, ਮੈਂ ਹੀ ਮਾਰਿਆ ਗੂਗਲ 'ਤੇ ਪੜ੍ਹਦਾ ਬੰਦੇ ਕਿਹੋ ਜਿਹੇ ਸੀ ਕਿਹੋ ਜਿਹੇ ਨਹੀਂ ਸੀਗੇ। ਪਰ ਆਹ ਦੋ ਬੰਦੇ ਦੇ ਐਡੇ ਘਟ ਗਿਆ ਸੀ ਗੱਲਾਂ ਹੀ ਛੱਡ ਦਿਓ। ਮੈਂ ਹੈਰਾਨ ਆ ਵੀ ਇਹੋ ਜਿਹੇ ਵੀ ਹੁੰਦੇ ਆ ਲੋਕ ਜਿਹਨਾਂ 'ਚ ਹਮਦਰਦੀ ਨਾਂ ਦੀ ਚੀਜ਼ ਹੀ ਹੈ ਨਹੀਂ, ਬਹੁਤ ਜ਼ਿਆਦਾ ਘਟ ਗਿਆ। ਓਕੇ ਦੋਸਤੋ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।